ਸਸ਼ੀਕਾਲ ਜਦੋਂ 124 7 ਪੰਜਾਹ ਤੂਰੀ ਵਿਖੇ ਗੈਰਕਾਨੂੰਨੀ ਨਸ਼ਾ ਚੜਾਓ ਕੇਂਦਰ ਵਿੱਚ ਪੁਲਿਸ ਅਤੇ ਡਾਕਟਰਾਂ ਦੀ ਟੀਮ ਵੱਲੋਂ ਛਾਪਾ ਮਾਰਿਆ ਗਿਆ। ਇਹ ਕੇਂਦਰ 2023 ਵਿੱਚ ਸਿਹਤ ਵਿਭਾਗ ਵੱਲੋਂ ਸੀਲ ਕੀਤਾ ਗਿਆ ਸੀ ਪਰ ਫਿਰ ਵੀ ਬਿਨਾਂ ਲਾਇਸੈਂਸ ਤੋਂ ਚੁੱਪਚਾਪ ਚਲਾਇਆ ਜਾ ਰਿਹਾ ਸੀ। ਰੇਡ ਦੌਰਾਨ ਇੱਥੇ 18 ਮਰੀਜ਼ ਮਿਲੇ ਜਿਨ੍ਹਾਂ ਨੂੰ ਬੰਦ ਕਮਰਿਆਂ ਵਿੱਚ ਰੱਖਿਆ ਗਿਆ ਸੀ। ਇਹ ਕਾਰਵਾਈ ਡਿਪਟੀ ਕਮਿਸ਼ਨਰ ਸੰਗਰੂਰ ਕੋਲ ਮਰੀਜ਼ਾਂ ਨਾਲ ਕੁੱਟਮਾਰ ਦੀ ਮਿਲੀ ਸ਼ਿਕਾਇਤ ਤੋਂ ਬਾਅਦ ਕੀਤੀ ਗਈ। ਪੁਲਿਸ ਅਤੇ ਡਾਕਟਰਾਂ ਨੇ ਕੇਂਦਰ ਨੂੰ ਮੁੜ ਸੀਲ ਕਰਦਿਆ 18 ਮਰੀਜ਼ਾਂ ਨੂੰ ਬੁਚਾਇਆ। ਇੰਨਾ ਵਿੱਚੋਂ 12 ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਮਰੀਜ਼ ਹਵਾਲੇ ਕਿਤੇ ਗਏ ਜਦੋਂ ਕਿ 6 ਮਰੀਜ਼ਾਂ ਨੂੰ ਸਰਕਾਰੀ ਨਸ਼ਾ ਛਡਾਊ ਕੇਂਦਰ ਪਿੰਡ ਕਾਬਦਾ ਵਿਖੇ ਦਾਖਲ ਕਰਵਾਇਆ ਗਿਆ ਡਾਕਟਰ ਈਸ਼ਾਨ ਪ੍ਰਕਾਸ਼ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਦਾ ਇਲਾਜ ਸਿਰਫ ਲਾਇਸੈਂਸ ਪ੍ਰਾਪਤ ਕੇਂਦਰਾ ਤੋਂ ਹੀ ਕਰਵਾਓ ਕਿਉਂਕਿ ਬਿਨਾਂ ਲਾਇਸੈਂਸ ਵਾਲੇ ਕੇਂਦਰਾ ਵਿੱਚ ਮਰੀਜ਼ਾਂ ਨਾਲ ਦੁਰਵਿਵਾਰ ਅਤੇ ਕੁੱਟਮਾਰ ਦੀ ਸੰਭਾਵਨਾ ਹੋ ਸਕਦੀ ਹੈ ਇਹ ਜੀ ਸਾਨੂੰ ਕੰਪਲੇਂਟ ਆਈ ਸੀ ਪੰਜਾਬ ਹਿਊਮਨ ਰਾਈਟਸ ਸਰਵਿਸ ਕਮਿਸ਼ਨ ਵੱਲੋਂ ਡੀਸੀ ਸਾਹਿਬ ਨੂੰ ਮਾਰਕ ਹੋਈ ਸੀ ਉਦੇ ਵਿੱਚ ਇਹ ਦੇਖੀ ਸੈਂਟਰ ਜਿਹੜਾ ਹੈਗਾ 2023 ਦਾ ਬੰਦ ਉਸ ਤੋਂ ਬਾਅਦ ਇਲੀਗਲੀ ਇਹ ਪੇਸ਼ੈਂਟਾਂ ਨੂੰ ਇੱਥੇ ਐਡਮਿਟ ਕਰਦੇ ਨੇ ਤੇ ਜਿਹਦੇ ਵਿੱਚ ਮਰੀਜ਼ਾਂ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਡੀਸੀ ਸਾਹਿਬ ਕੰਨੀਓਗੇ ਮਾਰਕੋਗੇ ਕਮੇਟੀ ਬਣੀ ਹੈ ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਸੀਗੇ ਸਾਡੇ ਐਸ ਐਚਓ ਸਾਹਿਬ ਸੀਗੇ ਮੈਂ ਐਜ਼ ਸਾਈਕੀਟ੍ਰਿਸ ਸੀਗਾ ਡਰਗ ਇੰਸਪੈਕਟਰ ਸੀਗੇ ਸਾਡੇ ਤੇ ਉਹਨਾਂ ਵੱਲੋਂ ਕਮੇਟੀ ਬਣਾ ਕੇ ਅਸੀਂ ਅੱਜ ਇੱਥੇ ਰੇਡ ਕਰਨ ਆਏ ਹਾਂ ਜਿੱਥੇ ਕਮਿਟੀ ਇੱਥੇ ਆ ਕੇ ਦੇਖਣ ਨੂੰ ਮਿਲਿਆ ਸਾਨੂੰ 18 ਪੇਸ਼ੈਂਟ ਜਿਹੜੇ ਸੀਗੇ ਉਹ ਦਾਖਲ ਕੀਤੇ ਗਏ ਸੀ ਤੇ ਉਹਨਾਂ ਸਾਰਿਆਂ ਦੇ ਮਰੀਜ਼ਾਂ ਦੇ ਘਰਦਿਆਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਤੇ ਜਿੰਨਾ ਵਿੱਚੋਂ तकरीबन 10 ਤੋਂ 12 ਪੇਸ਼ੈਂਟ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਨਾਲ ਘਰੇ ਲੈ ਗਏ ਨੇ ਤੇ ਬਾਕੀਆਂ ਨੂੰ ਅਸੀਂ ਆਪਣਾ ਸਰਕਾਰੀ ਸੈਂਟਰਿਕ ਆਪਦਾ ਉੱਥੇ ਇੱਕ ਵਾਰੀ ਐਡਮਿਟ ਕਰ ਰਹੇ ਸੀ ਮੇਰਾ ਨਾਮ ਨਰੇਸ਼ ਕੁਮਾਰ ਡਰਗ ਇੰਸਪੈਕਟਰ ਸੰਗਰੂਰ 1 ਅਜੂਰੀ ਸਰ ਰੇਡ ਕੀਤੀ ਆ ਕੀਤੇ ਨਾ ਪੂਰੇ ਸਾਨੂੰ ਉੱਪਰ ਹਾਇਰ ਅਥਾਰਟੀ ਤੋਂ ਐਸ ਪਰ ਇਨਸਟਰਕਸ਼ਨਸ ਆਵੇਂ ਮੈਂਬਰ ਸੀ ਟੀਮ ਬਣੀ ਸੀਗੀ ਡਾਕਟਰ ਸਾਹਿਬ ਸੀਗੇ ਐਸ ਐਚਓ ਸਾਹਿਬ ਸੀਗੇ ਤੇ ਹੋਰ ਤਸੀਲਦਾਰ ਸਾਹਿਬ ਨਾਲ ਅਸੀਂ ਮਿਲ ਕੇ ਇਥੇ ਰੇਡ ਕੀਤੀ ਸੀਗੀ ਇਹਦੇ ਵਿੱਚ ਕੁਝ ਪੇਸ਼ੈਂਟ ਪਾਏ ਗਏ ਸੀਗੇ ਤੇ ਰਿਗਾਰਡਿੰਗ ਮੈਡੀਸਨ ਜਿਹੜੀ ਹੈਗੀ ਅਸੀਂ ਦੇਖੀ ਬਟ ਕੋਈ ਵੀ ਐਂਡੀਪੀਐਸ ਰਿਲੇਟਡ ਮੈਡੀਸਨ ਨਹੀਂ ਮਿਲੀ ਜਨਰਲ ਦੀਆਂ ਮੈਡੀਸਨ ਸੀਗੀਆਂ 2-4 ਸਟ੍ਰਿਪ ਬੀਪੀ ਦੀਆਂ ਤੇ ਐਮਆਰ ਵਗੈਰਾ ਤੇ ਕੁਝ ਜਿਹੜੀਆਂ ਹੈਗੀਆਂ ਪੇਸ਼ੈਂਟ ਜਿਹੜੇ ਉਹਨਾਂ ਦੇ ਘਰ ਤੇ ਲੈ ਕੇ ਗਏ ਹੈਗੇ ਆ ਉਹਨਾਂ ਨੂੰ ਮੇਰੇ ਨਾਲ ਨਹੀਂ ਮੈਡੀਸਨ ਦੇ ਚਾਹੀਆਂ ਕੋਈ ਰਿਕਵਰੀ ਨਹੀਂ ਹੋਈ ਐਂਡੀਪੀਐਸ ਰਿਲੇਟਡ ਮੈਡੀਸਨ ਦੀ ਹਾਂਜੀ ਗੁਰੂ ਕਿਰਪਾ ਸਫਾ ਫਾਊਂਡੇਸ਼ਨ ਨਾਮ ਦਾ ਇੱਕ ਇਹ ਡਿ렉ਸ਼ਨ ਸੈਂਟਰ ਸੀਗਾ ਧੂਰੀ ਵਿਖੇ ਜਿਹੜਾ ਕਿ ਪਿਛਲੇ 2 ਸਾਲ ਪਹਿਲਾਂ ਕਰੀਬ ਇਹਨੂੰ ਸੀਲ ਕੀਤਾ ਗਿਆ ਸੀ ਹੈਲਥ ਡਿਪਾਰਟਮੈਂਟ ਵੱਲੋਂ ਤਾਂ ਜਿਹੜਾ ਅੱਜ ਦੁਬਾਰਾ ਫਿਰ ਤੋਂ ਜਦੋਂ ਇਹਦੀ ਸ਼ਿਕਾਇਤ ਆਈ ਸੀ ਸਾਹਮਣੇ ਤਾਂ ਮਨਜੋਗ ਜੀ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਕਮੇਟੀ ਦੇ ਵਿੱਚ ਇੱਕ ਸੈਕਟ੍ਰੀਸਟ ਸੀਗੇ ਇੱਕ ਆਪਣੇ ਐਸਐਮਓ ਸਾਹਿਬ ਸੀਗੇ ਇੱਕ ਤਹਿਸੀਲਦਾਰ ਸਾਹਿਬ ਐਸਐਚਓ ਸਿਟੀ ਮੈਂ ਖੁਦ ਤੇ ਇਸ ਤੋਂ ਇਲਾਵਾ ਡੀਐਸਐਸਓ ਤੇ ਇਦਾਂ ਕਰਕੇ ਸੀ ਪੰਜ ਛੇ ਜਿਹੜੇ ਅਧਿਕਾਰੀ ਸੀ ਜਿਹੜੇ ਕਮੇਟੀ ਦੇ ਵਿੱਚ ਸ਼ਾਮਲ ਸੀਗੇ ਤਾਂ ਅਸੀਂ ਇੱਕ ਜੁਆਇੰਟਿਕ ਰੇਡ ਕੀਤੀ ਹੈ ਰੇਡ ਦੇ ਵਿੱਚ ਪਾਇਆ ਗਿਆ ਕਿ ਡਾਕਟਰ ਸਾਹਿਬ ਜਿਵੇਂ ਦੱਸਿਆ ਇਹ ਸਾਰਾ ਇਹਨਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਕਿ ਜਿਹੜਾ ਕਿ ਬਿਲਕੁਲ ਲਾਇਸੈਂਸ ਹੈ ਨਹੀਂ ਸੀਗਾ ਜਿਸ ਕਰਕੇ ਅੱਜ ਦੁਬਾਰਾ ਜਿਹੜੇ ਇੱਥੇ ਪੇਸ਼ੈਂਟ ਸੀਗੇ 18 ਦੇ ਕਰੀਬ ਉਹ ਸੀਗੇ ਇੱਥੇ ਰਹਿ ਰਹੇ ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ ਕੁਝ ਤਾਂ ਉਹਨਾਂ ਦੇ ਪੇਰੈਂਟ ਸੀ ਉਹ ਆਪਣੇ ਨਾਲ ਲੈ ਗਿਆ ਬੱਚਿਆਂ ਨੂੰ ਤੇ ਕੁਝ ਜਿਹੜੇ ਪੰਜਵਾਰ ਇੱਥੇ ਰਹਿ ਗਏ ਜਿਨ੍ਹਾਂ ਦੇ ਪੇਰੈਂਟ ਨਾਲ ਤਾਲਮਿਲ ਨਹੀਂ ਹੋ ਸਕਿਆ ਜਾਂ ਕਿਸੇ ਕਾਰਨ ਨਹੀਂ ਆ ਸਕੇ ਤਾਂ ਇਹਨਾਂ ਨੂੰ ਅੱਜ ਡਾਕਟਰ ਸਾਹਿਬ ਜਿਵੇਂ ਦੱਸਿਆ ਤੁਹਾਨੂੰ ਕਿ ਇਹਨਾਂ ਨੂੰ ਕਾਬ ਦਾ ਵਿਖੇ ਡਿਡਿਕਸ਼ਨ ਸੈਂਟਰ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਉੱਥੇ ਸ਼ਿਫਟ ਕੀਤਾ ਜਾਊਗਾ। ਕੋਈ પ્રતિਬੰਧਿਤ ਦਵਾਈ ਤਾਂ ਨਹੀਂ ਉਹਨੂੰ ਮਿਲੀ ਹੈਗੀ ਨਹੀਂ ਡਰਗ ਇਨਸਪੈਕਟਰ ਸਾਡੇ ਨਾਲ ਹੀ ਸੀਗੇ ਕੋਈ ਇਦਾਂ ਦੀ ਮੈਡੀਸਨ ਅਜੇ ਕੋਈ ਨਹੀਂ ਮਿਲੀ ਫਿਲਹਾਲ ਜੋ ਮੈਡੀਸਿਨ ਉਹਨਾਂ ਨੇ ਚੈੱਕ ਕੀਤੀ ਕੁਝ ਕੁ ਗੋਲੀਆਂ ਮਿਲੀਆਂ ਨੇ ਕਿ ਉਹ ਜਿਹੜੇ ਉਹ ਚੈੱਕ ਕਰ ਰਹੇ ਨੇਗੇ ਉਹ ਤੁਹਾਨੂੰ ਖੁਦ ਆਪਣੀ ਰਿਪੋਰਟ ਦੇ ਵਿੱਚ ਤੁਹਾਨੂੰ ਸਾਹਮਣੇ ਲੈ ਕੇ ਦੱਸਣਗੇ ਹਾਂਜੀ ਹਾਂਜੀ ਬਿਲਕੁਲ ਤੁਹਾਡੇ ਸਾਹਮਣੇ ਦੇਖੋ ਸੀਲ ਕੀਤਾ ਜਾ ਰਿਹਾ ਇਹਨੂੰ ਤੇ ਬਾਕੀ ਜਿਹੜੇ ਬੱਚੇ ਨੇ ਉਹ ਬਾਹਰ ਕੱਢ ਕੇ ਜਿਹੜਾ ਇਹ ਇਹ ਵਾਲਾ ਐਂਟਰੀ ਹੈਗੀ ਇੱਥੇ ਵੀ ਸੀਲ ਕੀਤਾ ਜਾਊਗਾ ਤਾਂ ਜਿਹੜੇ 18 ਬੱਚੇ ਛੜਾਏ ਨੇ ਕਿ ਉਹਨਾਂ ਦਾ ਕੋਈ ਕੁੱਟ ਮਾਰ ਦਾ ਮਾਮਲਾ ਤੁਹਾਡੇ ਸਾਹਮਣੇ ਨਹੀਂ ਫਿਲਹਾਲ ਕੋਈ ਸਾਹਮਣੇ ਨਹੀਂ ਆਇਆ ਕਿਉਂਕਿ ਜਿਵੇਂ ਸਾਰੇ ਬੱਚਿਆਂ ਨਾਲ ਅਸੀਂ ਗੱਲਬਾਤਾਂ ਤੇ ਕੀਤੀ ਆ ਫਿਰ ਵੀ ਡਾਕਟਰ ਸਾਹਿਬ ਦੀ ਟੀਮ ਨਾਲ ਹੈ ਉਹ ਮੈਡੀਕਲ ਐਗ ਲੋਕਲ ਸਚੇਤ ਕਦਾ ਜਾਣੋ ਤੋਂ ਦੇਖੋ ਲੋਕਲ ਸਚੇਤ ਇਹੀ ਹੈ ਵੀ ਆਪਾਂ ਅਗਰ ਟ੍ਰੀਟਮੈਂਟ ਕਰਾਉਣਾ ਵੀ ਹੈ ਤਾਂ ਪਹਿਲਾਂ ਆਪਾਂ ਨੂੰ ਇਹ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ ਕਿ ਇਹ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ ਤਾਂ ਕਿਉਂਕਿ ਉੱਥੇ ਇਦਾਂ ਦੀ ਪਾਲਿਸੀ ਦੇ ਵਿੱਚ ਇੱਕ ਇੱਥੇ ਸੈਕਟਰੀਟਸ ਡਾਕਟਰ ਵੀ ਇੱਥੇ ਹੋਣਾ ਚਾਹੀਦਾ ਸੀਗਾ ਜਿਹੜਾ ਕਿ ਅੱਜ ਇੱਥੇ ਆਇਆ ਤਾਂ ਇੱਥੇ ਨਹੀਂ ਸੀਗਾ ਇਸ ਕਰਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਨਹੀਂ ਛੱਡਣਾ ਚਾਹੀਦਾ ਜਿੱਥੇ ਕਿ ਉਹਨਾਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਆ ਕਿ ਉਹ ਸੁਧਰ ਦੀ ਬਜਾਏ ਹੋਰ ਵਿਗੜ ਜਾਣਾ ਸੋ ਤੁਹਾਡੇ ਮਾਧਮ ਰਾਈ ਇਹਹੀ ਅਪੀਲ ਹੈ ਕਿ ਆਪਣਾ ਦੇਖ ਕੇ ਸ